ਸਾਡੇ ਨਾਲ ਨੇ ਨਗਰ ਕੌਂਸਲ ਪ੍ਰਧਾਨ ਤੇ ਕਾਂਗਰਸੀ ਆਗੂ ਨਵਦੀਪ ਸਿੰਘ ਪੰਨੂ। ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ ਜੀ, thank you.
Pannu ਸਾਹਿਬ, ਤੁਹਾਡੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪਿਛਲੇ ਦਿਨੀ ਚਾਰ ਕਤਲ ਹੋ ਜਾਂਦੇ ਨੇ ਔਰ ਸ਼ਰੇਆਮ ਤਾਬੜਤੋੜ ਇੱਕ ਦੂਜੇ ਤੇ ਫਾਇਰਿੰਗ ਹੁੰਦੀ ਹੈ, ਇੱਕ ਕਾਰ ਅਲਟੋ ਛਲਨੀ ਹੋ ਜਾਂਦੀ ਗੋਲੀਆਂ ਦੇ ਨਾਲ। ਅੱਜ ਕੱਲ੍ਹ ਦੇ ਵਿੱਚ ਇੱਕ ਆਡੀਓ ਵਾਇਰਲ ਹੋਈ, ਇੱਕ ਜਿਹੜੀ ਕਾਲ ਹੈ ਉਹਦੀ ਵੀਡੀਓ ਵਾਲੀ ਵਾਇਰਲ ਹੋ ਚੁੱਕੀ ਹੈ। ਤੁਹਾਡਾ ਕੀ ਕਹਿਣਾ ਹੈ, ਉਹ ਕਿਹਦੀ ਕਾਲ ਹੈ, ਉਹਦੇ 'ਚ ਕੀ ਹੈ, ਤੁਸੀਂ ਸੁਣਿਆ? ਪਹਿਲਾਂ ਤਾਂ ਕਲੀਅਰ ਕਰੋ।
ਅੱਜ ਸੁਣਿਆ, ਮੈਂ ਸੁਣਿਆ।
ਹੂੰ
ਹੁਣ ਮੁੱਦਾ ਇੱਥੇ ਕੀ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਇਹ ਵੀਡੀਓ ਆਉਣਾ, ਕੁਝ ਲੋਕਾਂ ਦਾ ਕਹਿਣਾ ਕਿ ਇਹ ਇਹਨਾਂ ਕਤਲਾਂ ਤੋਂ ਪਹਿਲਾਂ ਦੀ ਗੱਲ ਆ, ਪਰ ਜੋ ਉਸ ਵੀਡੀਓ ਦੇ ਵਿੱਚ ਰਹੀ ਗੱਲ ਆਵਾਜ਼ ਦੀ ਜਾਂ ਵੀਡੀਓ ਦੀ, ਉਹਦੇ ਵਿੱਚ ਜੋ ਸਾਡੇ ਨੇ ਲਿਖ ਕੇ ਪਾਇਆ ਕਿ ਹਲਕਾ ਵਿਧਾਇਕ ਦੀ ਉਹ ਆਡੀਓ ਆ, ਉਹਦੇ ਕਹਿਣ ਮੁਤਾਬਕ ਆਪਾਂ ਸੋਚੀਏ ਤਾਂ ਮੇਰੇ ਖਿਆਲ ਨਾਲ ਬੜੀ ਮੰਦਭਾਗੀ ਗੱਲ ਆ ਕਿ ਇੱਕ ਹਲਕਾ ਵਿਧਾਇਕ ਇਹ ਗੱਲ ਕਰੇ ਤੂੰ ਜਾ ਕਰ ਲਾ ਜੋ ਕਰਨਾ ਮੈਂ ਕਰਾਇਆ, ਤੇ ਉਸ ਲੜਾਈ ਦੇ ਵਿੱਚ ਚਾਰ ਕਤਲ ਹੋ ਜਾਣ, ਬੜੀ ਮੰਦਭਾਗੀ ਗੱਲ ਆ।
ਇਹ ਪਰ ਇਸ ਵਿੱਚ ਕਾਂਗਰਸ ਪਾਰਟੀ ਕੀ ਕਰ ਰਹੀ ਹੈ?
ਕਾਂਗਰਸ ਪਾਰਟੀ ਨੇ ਤੇ ਜਿੰਨਾ ਉਸ ਪਰਿਵਾਰ ਦੇ ਨਾਲ ਖੜੇ ਨੇ, ਵੱਡੇ ਲੀਡਰ ਖੜੇ ਨੇ, ਜਿੰਨਾ ਸਹਿਯੋਗ ਕਰ ਸਕਦੇ ਨੇ ਕੀਤਾ, ਪਰ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੋਈ ਹੈ। ਦੇਖੋ, ਸਭ ਤੋਂ ਪਹਿਲਾਂ ਆਡੀਓ ਤੋਂ ਪਹਿਲਾਂ ਇਹ ਤਾਂ ਜੁੰਮੇ ਚੁਣੇ ਹੋਏ ਨੁਮਾਇੰਦਿਆਂ ਦੀ ਅਜਿਹੀ ਗੱਲ ਕਰਨਾ ਬੜੀ ਮਾੜੀ ਗੱਲ ਆ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀ ਜਿਹੜੇ ਐਸਐਚਓ ਸਾਹਿਬ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਦਾ ਰਵੱਈਆ ਜਿੰਨੇ ਦਿਨ ਵੀ ਇੱਥੇ ਰਹੇ ਆ ਬਹੁਤ ਮਾੜਾ ਹੈ, ਬਹੁਤ ਪੱਖਪਾਤੀ ਰਵੱਈਆ ਉਹਨਾਂ ਦਾ ਰਿਹਾ, ਔਰ ਇਹ ਕਤਲ ਕਿਤੇ ਨਾ ਕਿਤੇ ਪੱਖਪਾਤੀ ਰਵੱਈਏ ਕਾਰਨ ਹੋਏ ਨੇ।
ਹੂੰ
ਅਗਰ ਪੁਲਿਸ ਚਾਹੁੰਦੀ ਤੇ ਚਾਰ ਜਾਨਾਂ ਸਾਡੀਆਂ ਬਚ ਸਕਦੀਆਂ ਸੀ, ਪਰ ਪੁਲਿਸ ਦੇ ਨਾ ਚਾਹਣ ਕਰਕੇ ਇਹ ਚਾਰ ਜਾਨਾਂ ਜਿਹੜੀਆਂ ਗਈਆਂ ਨੇ। ਅਗਰ ਪੁਲਿਸ ਚਾਹੁੰਦੀ ਤੇ ਚੌਵੇਂ ਜਾਨਾਂ ਬਚ ਸਕਦੀਆਂ ਸੀ। ਪੁਲਿਸ ਦੀ ਨਲਾਇਕੀ ਕਾਰਨ ਸਾਰਾ ਕੁਝ ਹੋਇਆ, ਔਰ ਇਹਦਾ ਜਿਹੜਾ ਸਾਰਾ ਕੁਝ ਖਮਿਆਜਾ ਜਾਂ ਸਾਰਾ ਕੁਝ ਕੀਤਾ ਉਹ ਜਿਹੜੇ ਐਸਐਚਓ ਪਿਛਲੇ ਦਿਨੀ ਇੱਥੋਂ ਸਸਪੈਂਡ ਕੀਤੇ ਗਏ ਨੇ, ਉਹਨਾਂ ਦੇ ਕਾਰਨ ਹੋਇਆ।
ਜੀ, ਐਮਐਲਏ srihargobindpur ਜੋ ਕਿ ਆਮ ਆਦਮੀ ਪਾਰਟੀ ਤੋਂ ਐਮਐਲਏ ਸਾਹਿਬ ਨੇ, ਸੋ ਅਮਰਪਾਲ ਸਿੰਘ ਹੋਣੀ, ਉਹਨਾਂ ਦਾ ਕਹਿਣਾ ਹੈਗਾ ਹੈ ਕਿ ਉਹਨਾਂ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਰਾਤੀ ਨੀਂਦ ਦੇ ਵਿੱਚ ਇਹ ਗੱਲਬਾਤ ਹੋਈ ਹੈ ਔਰ ਗੁੱਸੇ ਦੇ ਵਿੱਚ ਇਹ ਸ਼ਬਦ ਬੋਲੇ ਗਏ ਨੇ ਔਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਇਨਵੋਲਵਮੈਂਟ ਨਹੀਂ ਹੈਗੀ। ਉਹਨਾਂ ਆਪਣਾ ਪੱਖ ਰੱਖਿਆ।
ਜਿਸ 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 ਬੰਦੇ ਨੂੰ ਐਮਐਲਏ ਚੁਣ ਲਿਆ ਗਿਆ ਜਾਂਦਾ, ਉਸ ਬੰਦੇ ਦਾ ਸੁਭਾਵਿਕ ਹੈ ਕਿ ਉਹ ਨੀਂਦ 'ਚ ਕਿਹਾ ਗਿਆ, ਇਹ ਤਾਂ ਗੱਲ ਬਣਾਉਣੀ ਆ ਨਾ ਕਿ ਸਾਡੇ ਕੋਲ ਨੀਂਦ 'ਚ ਕਿਹਾ ਗਿਆ, ਪਰ ਮੈਂ ਸਮਝਦਾ ਕਿ ਨੀਂਦ 'ਚ ਕਿਹਾ ਗਿਆ ਜਾਂ ਜਾਣ 'ਚ ਕਿਹਾ ਗਿਆ ਜਾਂ ਮਜ਼ਾਕ 'ਚ ਕਿਹਾ ਗਿਆ, ਪਰ ਉਹਦਾ ਖਮਿਆਜਾ ਕੀ ਭੁਗਤਿਆ ਗਿਆ? ਚਾਰ ਜਾਨਾਂ, ਇਹ ਛੋਟੀ ਗੱਲ।
ਕੀ ਹੋਣਾ ਚਾਹੀਦਾ?
ਸੋਲਾਂ ਸਤਾਰਾਂ ਪਰਿਵਾਰ, ਸੋਲਾਂ ਸਤਾਰਾਂ ਪਰਿਵਾਰਾਂ ਦੇ ਚਿਰਾਗ ਮਿਟ ਗਏ ਨੇ, ਛੋਟੇ ਛੋਟੇ ਬੱਚਿਆਂ ਦੇ ਘਰ ਖਤਮ ਹੋ ਗਏ, ਕਿਸ ਦੀਆਂ ਦੋ ਧੀਆਂ ਜਿਨ੍ਹਾਂ ਦੇ ਵਧਿਆ।
ਹੂੰ ਜੀ
ਮੈਂ ਸਮਝਦਾ ਕਿ ਬੜੀ ਹੋਰ ਆ ਕਿ ਹਰ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਪਰਿਵਾਰਾਂ ਦੇ ਨਾਲ, ਜਿਹੜਾ ਜੋ ਕੁਝ ਉੱਥੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਖੜਨਾ। ਉੱਥੇ ਚਾਰ ਕਤਲ ਹੋਏ ਨੇ, ਉਹਨਾਂ ਦੇ ਵਿੱਚ ਜੋ ਪੱਖਪਾਤੀ ਸੀ, ਜੋ ਸੱਚਾਈ ਸੀ, ਉਹਨੂੰ ਕਿਤੇ ਨਾ ਕਿਤੇ ਅਜਿਹੀ ਐਕਟੀਵਿਟੀ ਨਾ ਕਰਨ ਸਬੂਤ ਵੀ ਕਿਤੇ ਨਾ ਕਿਤੇ ਇਹ ਆਡੀਓ ਆਉਂਦੀ ਹੈ, ਕਿਉਂਕਿ ਇਹਨਾਂ ਨੂੰ ਕਰਨਾ ਚਾਹੀਦਾ ਸੀ, ਪਰ ਇਹਨਾਂ ਵੱਲੋਂ ਇੱਕ ਵਾਰ ਵੀ ਜਿਹੜਾ ਆ ਉੱਥੇ ਜਾ ਕੇ ਦੁੱਖ ਤੱਕ ਨਹੀਂ ਵੰਡਾਇਆ ਗਿਆ।
ਜੀ।
ਬੜੀ ਮਾੜੀ ਗੱਲ, ਬੜੀ ਮਾੜੀ ਘਟਨਾ।
ਅੱਛਾ ਪੰਨੂ ਸਾਹਿਬ, ਇਸ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਸੀਰੀਅਸ ਹੈ ਔਰ ਵਿਧਾਇਕ ਵਿਧਾਇਕ ਜਿਹੜੇ ਨੇ ਅਮਰਪਾਲ ਜੀ, ਉਹਨਾਂ ਦੇ ਉੱਤੇ ਉਂਗਲੀ ਉੱਠ ਰਹੀ ਹੈ, ਬਹੁਤ ਸੰਗੀਨ ਮਾਮਲਾ। ਵਿਰੋਧੀ ਧਿਰਾਂ ਜਿਹੜੀਆਂ ਨੇ, ਖਾਸ ਕਰਕੇ ਕਾਂਗਰਸ ਪਾਰਟੀ ਜਿਹੜੀ ਇਹ ਮੁੱਦੇ ਨੂੰ ਬੜਾ ਵਿਚਾਰ ਰਹੀ ਹੈ, ਬੜਾ ਉਠਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੱਚਾਈ ਤੱਕ ਪੁਲਿਸ ਕਿਵੇਂ ਪਹੁੰਚੇ, ਜਾਂ ਇਸ ਮਾਮਲੇ ਦੇ ਵਿੱਚ, ਇਸ ਬਿਆਨ ਦੇ ਵਿੱਚ, ਇਸ ਆਡੀਓ ਜਿਹੜੀ ਵਾਇਰਲ ਹੋਈ ਹੈ ਉਹਦੇ ਮੁਤਾਬਕ ਸੱਚਾਈ ਕੀ ਹੈ, ਇਹ ਕਿੱਦਾਂ ਸਾਹਮਣੇ ਆਈ?
ਦੇਖੋ, ਜਿਹੜੀ ਇਹ ਗੱਲ ਗੱਲਬਾਤ ਹੋ ਰਹੀ ਆ ਜੀ ਉਹਦੇ ਵਿੱਚ, ਉਹ ਤਾਂ ਵੇਖੋ ਇੱਕ ਮਦਈ ਧਿਰ, ਕਿਉਂਕਿ ਜੋ ਥੋੜੇ ਦਿਨ ਪਹਿਲਾਂ ਕੰਪਰੋਮਾਈਜ਼ ਲਈ ਥਾਣੇ ਦੇ ਵਿੱਚ ਸਾਰਾ ਮੁੱਦਾ ਰੱਖਿਆ ਗਿਆ ਸੀਗਾ, ਉਹਦੇ ਵਿੱਚ ਉਸ ਇੱਕ ਪਾਰਟੀ ਨਾਲ ਧੱਕਾ ਕਰ ਦੇਣਾ ਔਰ ਇੱਕ ਜ਼ਿੰਮੇਵਾਰ ਇਨਸਾਨ ਨੂੰ, ਜੋ ਇੱਕ ਇਲਾਕੇ ਦਾ ਮੋਹਤਬਰ ਵਿਅਕਤੀ, ਉਹਨੂੰ ਫੜ ਕੇ ਹਵਾਲਾਤ ਦੇ ਵਿੱਚ ਦੇ ਦੇਣਾ, ਪੱਖਪਾਤੀ ਰਵੱਈਆ ਪੁਲਿਸ ਵੱਲੋਂ ਲਾਉਣਾ, ਉਹ ਕਿਹਦੀ ਸ਼ਹਿ ਤੇ ਹੋਇਆ?
ਹੂੰ
ਔਰ ਦੂਜੀ ਗੱਲ ਜਿਹੜੀ ਤੁਸੀਂ ਆਡੀਓ ਦੀ ਗੱਲ ਕਰ ਰਹੇ ਹੋ, ਇਹ ਤਾਂ ਉਹ ਬੰਦਾ ਹੀ, ਮਤਲਬ ਆਪਾਂ ਜਿੰਨੀ ਵੀ ਗੱਲ ਕਰਦੇ ਹਾਂ, ਆਪਾਂ ਉਸ ਬੰਦੇ ਦੇ ਕਹਿਣ ਤੇ ਹੀ ਗੱਲ ਕਰਦੇ ਹਾਂ ਨਾ ਵੀ ਉਹ ਉਸ ਬੰਦੇ ਨੇ ਗੱਲ ਕੀਤੀ, ਜੇ ਉਹਨੂੰ ਦੁੱਖ ਤਕਲੀਫ ਸੀ ਤਾਂ ਹੀ ਗੱਲ ਕੀਤੀ, ਜੇ ਉੱਤੇ ਨਾਲ ਇਹ ਪੱਖਪਾਤ ਹੋਇਆ। ਔਰ ਉਸ ਬੰਦੇ ਨੇ ਇਹਨਾਂ ਦਾ ਨਾਮ ਲਿਖ ਕੇ ਜਿਹੜੀ ਆਡੀਓ ਵਾਇਰਲ ਕੀਤੀ, ਔਰ ਹਲਕਾ ਵਿਧਾਇਕ ਦਾ ਇਹ ਮੰਨ ਵੀ ਲੈਣਾ ਕਿ ਮੇਰੇ ਕੋਲ ਨਹੀਂ ਲਿਆ ਗਿਆ, ਇਹ ਤਾਂ ਸਾਫ਼ ਸਾਫ਼ ਸਪਸ਼ਟ ਹੀ ਹੈ, ਇਸ ਗੱਲ ਦਾ ਸਪਸ਼ਟ ਹੀ ਹੈ ਕਿ ਐਮਐਲਏ ਸਾਹਿਬ ਮੰਨਦੇ ਨੇ ਕਿ ਮੇਰੀ ਆਵਾਜ਼।
ਜੀ। ਮੈਂ ਪੰਨੂ ਸਾਹਿਬ, ਮੇਰਾ ਸਵਾਲ ਇਹ ਹੈ ਕਿ ਸੱਚਾਈ ਦਾ ਕਿਵੇਂ ਪਤਾ ਚੱਲੇਗਾ, ਸੱਚ ਕਿਵੇਂ ਸਾਹਮਣੇ ਆਏਗਾ, ਸੱਚ ਕੌਣ ਲੈ ਕੇ ਆਊਗਾ ਬਾਹਰ?
ਸੱਚ ਤਾਂ ਵੇਖੋ ਜੀ, ਇਹ ਤਾਂ ਮੁੱਖ ਮੰਤਰੀ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਆ, ਉਹਨਾਂ ਨੂੰ ਸੱਚ ਸਾਹਮਣੇ ਲੈ ਕੇ ਆਉਣਾ ਚਾਹੀਦਾ। ਔਰ ਦੇਖੋ, ਇੱਥੋਂ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ, ਇੱਥੋਂ ਦੇ ਜਿਹੜੇ ਸਾਡੇ ਐਸਐਸਪੀ ਬਹੁਤ ਵਧੀਆ ਇੱਕ ਲੇਡੀ ਲੱਗੇ ਹੋਏ ਨੇ, ਜਿਹੜੇ ਗੁਟਿਆਲ, ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਉਹ ਇੱਥੇ ਬਹੁਤ ਵਾਰ, ਚਾਰ ਪੰਜ ਵਾਰ ਉਹਨਾਂ ਦੀ ਵਿਜ਼ਿਟ ਕਰਨਾ ਔਰ ਕੱਲੀ ਕੱਲੀ ਚੀਜ਼ ਨੂੰ ਆਪਣੇ ਧਿਆਨ ਦੇ ਵਿੱਚ ਦੇਖ ਰਿਹਾ, ਸੱਚਾਈ ਕੁਝ ਦਿਨਾਂ ਦੇ ਵਿੱਚ ਸਾਹਮਣੇ ਆ ਜਾਣੀ ਆ। ਪੁਲਿਸ ਅੱਜ ਦਾ ਰਵੱਈਆ, ਪੁਲਿਸ ਸਸਪੈਂਡ ਕਰਨ ਤੋਂ ਬਾਅਦ ਜਿਹੜਾ ਐਸਐਸਪੀ ਸਾਹਿਬ ਨੇ ਐਕਸ਼ਨ ਲਿਆ ਆ, ਔਰ ਜਾਂ ਕਾਂਗਰਸ ਪਾਰਟੀ ਦੀ ਜਿਹੜਾ ਇਹਨਾਂ ਨੇ ਇੱਕ ਆਵਾਜ਼ ਨੂੰ ਜਿਹੜਾ ਉਠਾਇਆ ਹੈ, ਕਾਂਗਰਸ ਪਾਰਟੀ ਦੀ ਆਵਾਜ਼ ਉਠਾਉਣ ਕਰਕੇ ਐਸਐਸਪੀ ਸਾਹਿਬ ਨੇ ਜਿਹੜਾ ਆਪਣਾ ਇੱਕ ਰਵੱਈਆ, ਜਿਹੜਾ ਇੱਕ ਸਟ੍ਰਿਕਟਲੀ ਐਕਸ਼ਨ ਲਿਆ ਐਸਐਚਓ ਨੂੰ ਲਾਈਨ ਹਾਜ਼ਰ ਕਰਕੇ ਸਸਪੈਂਡ ਕਰਨਾ, ਇਹਦੇ ਵਿੱਚ ਭਾਵਕ ਆ ਕਿ ਜਿਹੜੀ ਸੱਚਾਈ ਆ ਕੁਝ ਦਿਨਾਂ ਦੇ ਵਿੱਚ ਜ਼ਰੂਰ ਸਾਹਮਣੇ ਜਿਹੜੀ ਆਊਗੀ।
ਬਹੁਤ ਬਹੁਤ ਸ਼ੁਕਰੀਆ ਪੰਨੂ ਸਾਹਿਬ ਤੁਹਾਡਾ। ਸੋ ਇਸ ਸਨ ਸਾਡੇ ਨਾਲ ਨਵਦੀਪ ਸਿੰਘ ਪੰਨੂ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਤੇਜ਼ੀ ਦੇ ਨਾਲ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਰਹੀ ਹੈ ਔਰ ਬਹੁਤ ਹੀ ਜਲਦ ਪੁਲਿਸ ਇਸ ਰਾਜ ਤੋਂ ਪਰਦਾ ਚੁੱਕ ਦੇਗੀ ਕਿ ਇਹ ਜੋ ਆਡੀਓ ਵਾਇਰਲ ਹੋਈ ਹੈ ਇਸ 'ਚ ਸੱਚਾਈ ਕੀ ਹੈ।